ਇਕਬਾਲ ਸਿੰਘ ਲਾਲਪੁਰਾ ਜੀ, ਤੁਸੀਂ ਘੱਟ ਗਿਣਤੀ ਕਮਿਸ਼ਨ ਦੇ ਚੇਅਰਮੈਨ ਰਹੇ ਹੋ। ਚੇਅਰਮੈਨ ਰਹਿਣ ਦੇ ਦੌਰਾਨ ਘੱਟ ਗਿਣਤੀਆਂ ਲਈ ਤੁਹਾਡੇ ਵੱਲੋਂ ਕੀ ਕੀ ਉਪਰਾਲੇ ਕੀਤੇ ਗਏ?
ਘੱਟ ਗਿਣਤੀਆਂ ਦੀ ਦੋ ਵੱਡੀਆਂ ਗੱਲਾਂ ਨੇ।
ਜੀ।
ਪਹਿਲੀ ਗੱਲ ਤਾਂ ਇਹ ਹੈ ਕਿ ਉਹਨਾਂ ਦੀ ਐਜੂਕੇਸ਼ਨ ਵਾਸਤੇ ਕੀ ਕੀਤਾ ਜਾਵੇ।
ਜੀ।
ਦੂਜਾ EMPLOYMENT ਵਾਸਤੇ।
ਜੀ।
ਸੋ ਲੇਕਿਨ ਜਿਹੜੀਆਂ ਸਭ ਤੋਂ ਜ਼ਰੂਰੀ ਚੀਜ਼ ਇਹਨਾਂ ਤੋਂ ਵੀ ਉੱਤੇ ਹੈ, ਸਰਬ ਧਰਮ ਸੰਵਾਦ।
ਜੀ।
ਸਾਰੇ ਧਰਮ ਸੰਵਾਦ ਕਰਨ। ਜਿਹੜੀਆਂ 6 ਮਿਨੋਰਟੀਜ਼ ਹੈਗੀਆਂ, ਲੇਕਿਨ ਸੱਤਵੀਂ ਮੈਜੋਰਿਟੀ ਤੋਂ ਬਿਨਾਂ ਨਹੀਂ ਰਹਿ ਸਕਦੀਆਂ।
ਜੀ।
ਅਸੀਂ ਇੱਕ ਤਾਂ ਉਹ ਰੈਗੂਲਰ ਸ਼ੁਰੂ ਕੀਤਾ, ਫਿਰ ਸਰਬ ਧਰਮ ਸਦਭਾਵਨਾ, ਸਾਰੇ ਧਰਮਾਂ ਦਾ ਮੇਲ ਜੋਲ ਹੋਵੇ, ਇਹਦੇ ਲਈ ਇਕੱਠਿਆਂ ਨੇ ਸਾਰੇ ਧਰਮਾਂ ਦਾ ਫੰਕਸ਼ਨ ਬਣਾਉਣੇ ਸ਼ੁਰੂ ਕੀਤੇ। ਸੋ ਇਹ ਰੈਗੂਲਰ ਫੀਚਰ ਬਣਾਇਆ। ਉਸ ਤੋਂ ਬਾਅਦ ਗਵਰਨਮੈਂਟ ਸਕੀਮ ਲਾਸਟ ਬੰਦੇ ਤੱਕ ਪਹੁੰਚੇ, ਇਹਦੇ ਲਈ ਵੀ ਅਸੀਂ ਕੰਮ ਕਰ ਰਹੇ ਹਾਂ।
ਜੀ।
ਐਜੂਕੇਸ਼ਨ ਲਈ 10,000 ਕਰੋੜ ਰੁਪਇਆ ਗਵਰਨਮੈਂਟ ਆਫ ਇੰਡੀਆ ਨੇ ਟੈਕਨੀਕਲ ਐਜੂਕੇਸ਼ਨ ਲਈ ਮਿਨੋਰਟੀਜ਼ ਲਈ ਦਿੱਤਾ।
ਦਿੱਤਾ ਹੈਗਾ ਜੀ। ਤਾਂ ਜੀ, ਘੱਟ ਗਿਣਤੀਆਂ ਲਈ ਕੇਂਦਰ ਸਰਕਾਰ ਜਿਹੜੀ ਹੈ ਉਹ ਕਿੰਨੀ ਕੁ ਹਮਾਇਤ ਕਰ ਰਹੀ ਹੈ?
ਦੇਖੋ, ਇਹ ਜਿਹੜੀ ਮਿਨੋਰਟੀਜ਼ ਹੈ, ਇਹ ਇੱਥੇ ਉਹਨਾਂ ਲਈ ਸਵਰਗ ਹੈ ਇੰਡੀਆ।
ਜੀ। ਜੀ।
ਦੋ ਤਰ੍ਹਾਂ।
ਠੀਕ ਹੈ।
ਪਹਿਲੀ ਗੱਲ ਕਿ ਜਿਹੜੀ ਨਾ ਗਿਣਤੀ, ਜਦੋਂ ਦੇਸ਼ ਆਜ਼ਾਦ ਹੋਇਆ 51 ਦੀ ਸੈਂਸਸ ਦੇ ਵਿੱਚ 16% ਮਿਨੋਰਟੀ ਸੀਗੀਆਂ, 84% ਮੈਜੋਰਟੀ ਸੀ।
ਜੀ। ਠੀਕ ਹੈ ਜੀ।
ਅੱਜ 21% ਮਿਨੋਰਟੀਜ਼ ਹੈ, 79% ਮੈਜੋਰਟੀ ਹੈ।
ਠੀਕ ਹੈ ਜੀ।
ਮੈਜੋਰਟੀ ਪਾਪੂਲੇਸ਼ਨ ਘਟੀ ਹੈ, ਮਿਨੋਰਟੀਜ਼ ਦੀ ਵਧੀ ਹੈ।
ਜੀ। ਵਧੀ।
ਜਦੋਂ ਕਿ ਪਾਕਿਸਤਾਨ ਦੇ ਵਿੱਚ 22% ਤੋਂ ਘਟ ਕੇ 6% ਤੇ ਆ ਗਿਆ।
ਠੀਕ ਹੈ ਜੀ।
ਉੱਥੇ 16% ਚਲੇ ਗਏ। ਬੰਗਲਾਦੇਸ਼ ਕੇਵਲ 9% ਰਹਿ ਗਏ। ਉੱਥੇ ਵੀ ਅੱਜ ਜੋ ਹਿੰਦੂਆਂ ਦੀ ਹਾਲਤ ਹੈ, ਇਹ ਰੱਬ ਹੀ ਜਾਣਦਾ।
ਜੀ।
ਸਿੱਖਾਂ ਦੇ ਤੇ ਕੋਈ ਉੱਥੇ ਇੱਕ ਗਿਣਤੀ ਵੀ ਹੈ ਨਹੀਂ, ਆਪਣੇ ਗੁਰਦੁਆਰੇ ਵੀ ਸੰਭਾਲ ਨਹੀਂ ਸਕਦੇ। ਸੋ ਇਹ ਜਿਹੜੀ ਹੈ ਨਾ, ਜੇ ਫਿਰ ਸਾਡੇ ਰਾਸ਼ਟਰਪਤੀ ਬਣੇ, ਚੀਫ ਜਸਟਿਸ ਬਣੇ, ਪ੍ਰਾਈਮ ਮਿਨਿਸਟਰ ਬਣੇ, ਸੋ ਹਰ ਜਗ੍ਹਾ ਅੱਜ ਵੀ 62 ਬੱਚੇ ਇਸਲਾਮ ਨੂੰ ਮੰਨਣ ਵਾਲੇ IAS ਆਏ।
ਜੀ।
13 ਬੰਦੇ ਇਹਨਾਂ ਦੇ ਜੈਨ ਕਮਿਊਨਿਟੀ ਦੇ ਆਏ। ਇਸ ਤਰ੍ਹਾਂ ਸਾਰਿਆਂ ਦੇ ਆਏ ਹੈ। ਸੋ ਜਿਹੜੇ ਵੀ ਬੰਦੇ ਕੰਮ ਕਰ ਰਹੇ, ਗਵਰਨਮੈਂਟ ਔਨ ਮੈਰਿਟ ਹਰ ਇੱਕ ਨੂੰ ਹਰ ਜਗ੍ਹਾ ਪਹੁੰਚਣ ਦਾ ਆਜ਼ਾਦੀ ਹੈ, ਹਿੰਮਤ ਕਰਕੇ ਪਹੁੰਚ ਸਕਦਾ ਹੈ।
ਇਹ ਦੇਸ਼ ਭਰ ਵਿੱਚ ਘੱਟ ਗਿਣਤੀਆਂ ਨੂੰ ਸਿਆਸਤ ਵਿੱਚ ਮੋਦੀ ਸਰਕਾਰ ਜਿਹੜਾ ਮਾਨ ਸਤਿਕਾਰ ਹੈ ਉਹ ਕਿਸ ਤਰ੍ਹਾਂ ਦਾ ਦੇ ਰਹੀ ਹੈ?
ਦੇਖੋ, ਜਿਹੜਾ ਵੀ ਕੋਈ ਬੰਦਾ ਸਿਆਸਤ ਦੇ ਵਿੱਚ ਇਹਨੇ ਆਉਣਾ ਨਾ, ਉਹਨਾਂ ਲੋਕਾਂ ਦੀ ਕਚਹਿਰੀ 'ਚ ਪੇਸ਼ ਹੋ ਕੇ ਆਉਣਾ।
ਜੀ। ਹਾਂ, ਠੀਕ ਹੈ ਜੀ।
ਹਾਂਜੀ, ਪੰਜਾਬ ਦੇ ਵਿੱਚ 20 ਪੋਸਟਾਂ ਨੇ MP ਦੀਆਂ, 13 ਇਲੈਕਟਿਡ ਹੈਗੇ ਆ ਲੋਕ ਸਭਾ ਦੇ, 7 ਰਾਜ ਸਭਾ ਦੇ।
ਠੀਕ ਹੈ ਜੀ।
ਸਾਡੀ ਬਦਕਿਸਮਤੀ ਹੈ, 20 ਚੋਂ ਇੱਕ ਵੀ ਅੰਮ੍ਰਿਤਧਾਰੀ ਸਿੱਖ ਨਹੀਂ ਹੈਗਾ।
ਓਕੇ।
ਤੇ ਸਿੱਖ ਹੀ ਜਿਹੜੀ ਸਾਡੀ ਮੈਜੋਰਟੀ ਹੈ, ਤੇ ਜੇ ਕਮਿਊਨਿਟੀ ਦੇ ਵਿੱਚ ਬੰਦਾ ਹੀ ਨਹੀਂ ਅੱਗੇ ਵਧ ਰਿਹਾ ਤੇ ਕੋਈ ਮੋਦੀ ਸਾਹਿਬ ਦਾ ਤਾਂ ਕੋਈ ਨਹੀਂ ਹੈਗਾ। ਨਾ ਵੀ ਹੋਣ ਦੇ ਬਾਵਜੂਦ ਬਿਨਾਂ ਕਿਸੇ ਜਿੱਤਣ ਤੋਂ ਦੋ ਸਿੱਖ ਜਿਹੜੇ ਆ ਉਹ ਕੈਬਨਿਟ 'ਚ ਹੈਗੇ ਅੱਜ।
ਠੀਕ ਹੈ।
ਪੁਰੀ ਸਾਹਿਬ ਤੇ ਰਵਨੀਤ ਬਿੱਟੂ ਜੀ।
ਇਹ ਘੱਟ ਗਿਣਤੀ ਵਰਗ ਦੇ ਜਿਹੜੇ ਪੜ੍ਹੇ ਲਿਖੇ ਨੌਜਵਾਨ ਹੈ ਉਹਨਾਂ ਲਈ ਕੀ ਸੁਨੇਹਾ ਦੇਣਾ ਚਾਹੋਗੇ?
ਦੇਖੋ, ਸਾਰੇ ਮਿਹਨਤ ਕਰਨ, ਮਿਹਨਤ ਕਰਕੇ ਅੱਗੇ ਨਿਕਲ। ਗਵਰਨਮੈਂਟ ਆਫ ਇੰਡੀਆ 'ਚ ਹਰ ਤਰ੍ਹਾਂ ਦੀ ਫੈਸਿਲਿਟੀ ਹੈ।
ਜੀ।
IAS ਵਾਸਤੇ ਤਿਆਰੀ ਵਾਸਤੇ, ਦੂਜੇ ਜਿਹੜੇ ਆ ਟੈਕਨੀਕਲ ਐਜੂਕੇਸ਼ਨ ਵਾਸਤੇ, ਐਜੂਕੇਸ਼ਨ ਵਾਲੇ ਪਾਸੇ ਧਿਆਨ ਦਿਓ ਤੇ ਫਿਰ ਅੱਗੇ ਵਧਿਆ ਜਾ ਸਕਦਾ।
ਜੀ।
ਵਿਦਆਊਟ ਐਜੂਕੇਸ਼ਨ ਕੋਈ ਵੀ ਬੰਦਾ ਅੱਗੇ ਨਹੀਂ ਵਧ ਸਕਦਾ।
ਘੱਟ ਗਿਣਤੀ ਵਰਗ ਦੇ ਜੁੜੇ ਲੋਕਾਂ ਨੂੰ ਹਮੇਸ਼ਾ ਵਧੀਕੀ ਦਾ ਬੜਾ ਡਰ ਲੱਗਿਆ ਰਹਿੰਦਾ ਜੀ, ਆਖਿਰ ਕੀ ਕਾਰਨ ਹੈ ਇਸਦਾ?
ਦੇਖੋ, ਜਿੱਥੇ ਤਾਂ ਕਿਸੇ ਤੇ ਆਰਗੇਨਾਈਜ਼ ਅਟੈਕ ਹੋਵੇ।
ਜੀ।
ਪਿਛਲੇ 10-11 ਸਾਲ 'ਚ ਇੱਥੇ ਇੱਕ ਵੀ ਕਮਿਊਨਲ ਕਲੈਸ਼ ਨਹੀਂ ਇਸ ਤਰ੍ਹਾਂ ਦਾ ਹੋਇਆ। ਲੇਕਿਨ ਹਾਂ, ਰੋਡ ਰੇਜ ਹੋ ਗਈ, ਕਿਸੇ ਸਿੱਖ ਬੱਚੇ ਦੀ ਪਗੜੀ ਉਤਾਰਤੀ ਜਾਂ ਕੁਛ ਇਸ ਤਰ੍ਹਾਂ ਹੋ ਗਏ, ਸੜਕ ਤੇ ਝਗੜਾ ਵਿਅਕਤੀਗਤ ਹੋਣ ਤੇ।
ਠੀਕ ਹੈ ਜੀ।
ਉਹ ਫਿਰ ਧਰਮ ਦੇ ਨਾਂ ਤੇ ਜੁੜ ਜਾਂਦਾ ਹੈ। ਜੀ। ਵੀ ਇਸੇ ਤਰ੍ਹਾਂ ਹੀ ਕਿਸੇ ਇਸਲਾਮ ਨੂੰ ਮੰਨਣ ਵਾਲੇ ਨਾਲ ਹੋ ਜਾਏ, ਉਹਦੇ ਨਾਂ ਤੇ ਹੋ ਜਾਂਦਾ। ਇਸ ਤਰ੍ਹਾਂ ਦੇ ਇਨਸੀਡੈਂਟ ਸਟ੍ਰੇ ਕ੍ਰਾਈਮ ਕ੍ਰਿਮੀਨਲ ਕਰਦੇ ਰਹਿੰਦੇ ਆ, ਹੁੰਦੇ ਵੀ ਰਹਿਣਗੇ। ਜੀ। ਲੇਕਿਨ ਸਾਡੇ ਇੱਥੇ ਕਮਿਊਨਲ ਕਲੈਸ਼ ਇੱਕ ਵੀ ਨਹੀਂ ਹੋਇਆ ਜਦੋਂ ਹਿੰਦੂ ਸਿੱਖ ਜਾਂ ਹਿੰਦੂ ਮੁਸਲਮਾਨ ਜਾਂ ਦੂਜੇ ਕੋਈ ਕ੍ਰਿਸਚੀਅਨ ਦੂਜੇ ਕਿਤੇ ਆਹਮਣੇ ਸਾਹਮਣੇ ਲੜੇ ਹੋਣ।
ਲੜੇ ਹੋਣ। ਜਿਹੜੇ ਫਿਰ 29 ਅਪ੍ਰੈਲ 2022 ਨੂੰ ਹੋਇਆ ਸੀ ਕਾਲੀ ਦੇਵੀ ਮੰਦਿਰ, ਫਿਰ ਉਸ ਨੂੰ ਕਿਸ ਨਿਗਾਹ ਨਾਲ ਦੇਖਦੇ ਹੋ?
ਹਾਂਜੀ।
29 ਅਪ੍ਰੈਲ 2022 ਨੂੰ ਜਿਹੜਾ ਆਪਣਾ ਕਾਲੀ ਦੇਵੀ ਮੰਦਿਰ ਦੇ ਅੱਗੇ ਪਹੁੰਚਿਆ ਗਿਆ ਸੀ ਸਿੱਖਾਂ ਵੱਲੋਂ, ਉਹਨੂੰ ਫਿਰ ਕਿਸ ਤਰ੍ਹਾਂ ਦੇਖਦੇ ਹੋ?
ਗੱਲ ਇਹ ਹੈ ਕਿ ਜਿਹੜਾ ਵੀ ਉਹ ਵੀ ਇੱਕ ਗਰੁੱਪ ਆਫ ਪੀਪਲ ਸੀਗਾ।
ਠੀਕ ਹੈ ਜੀ।
ਕਮਿਊਨਿਟੀ ਤੇ ਕੋਈ ਡਿਸੀਜਨ ਨਹੀਂ ਸੀ। ਉਹ ਬੰਦੇ ਕੌਣ ਸੀ, ਉਹਨਾਂ ਤੇ ਕਾਰਵਾਈ ਹੋਣੀ ਚਾਹੀਦੀ ਸੀਗੀ।
ਠੀਕ ਹੈ ਜੀ।
ਠੀਕ ਹੈ ਕਿ ਨਹੀਂ? ਸੋ ਇੱਥੇ ਇਸ ਤਰ੍ਹਾਂ ਅਸੀਂ ਜਿਹੜੇ ਪੰਜਾਬੀ ਹਾਂ, ਸਾਡਾ DNA ਇੱਕ ਹੈ।
ਇਹ ਤਾਂ ਹੈ।
ਸਾਡੀ ਰੋਟੀ ਬੇਟੀ ਦੀ ਸਾਂਝ ਹੈਗੀ ਹੈ।
ਸਾਂਝ ਹੈਗੀ ਹੈ।
ਤੇ ਸਾਡੇ ਤਾਂ ਹਰ ਪਰਿਵਾਰ ਚੋਂ ਕਿਸੇ ਨੇ ਕੇਸ ਰੱਖੇ ਆ, ਕਿਸੇ ਨੇ ਨਹੀਂ ਇਸ ਕਰਕੇ ਪੰਜਾਬੀ ਨੂੰ ਤੁਸੀਂ ਆਇਡੈਂਟੀਫਾਈ ਨਹੀਂ ਕਰ ਸਕਦੇ।
ਨਹੀਂ ਰੱਖੇ।
ਤਾਂ ਅਸੀਂ ਸਾਰਾ ਇੱਕੋ ਹੀ ਪਰਿਵਾਰ।
RSS ਤੇ BJP ਤੇ ਅਕਸਰ ਘੱਟ ਗਿਣਤੀਆਂ ਦੇ ਵਧੀਕੀਆਂ ਦੇ ਆਰੋਪ ਲੱਗਦੇ ਰਹੇ ਨੇ।
ਦੇਖੋ, ਮੈਨੂੰ ਤਾਂ ਇਹ ਪਤਾ ਹੈ ਬਈ ਜਿਹੜੇ ਵੀ ਕੋਈ ਇੱਕ ਬੰਦਾ ਮੈਨੂੰ ਲਿਆ ਦਿਓ, ਜਿਹੜੇ ਕਿਸੇ ਸਿੱਖ ਨੂੰ, ਮੈਂ ਜਿੱਥੇ ਵੀ ਜਾਂਦਾ ਇਹ ਸਵਾਲ ਪੁੱਛਦਾ ਵੀ ਤੁਹਾਡੇ ਚੋਂ ਇੱਕ ਬੰਦੇ ਨੂੰ ਵੀ ਜੇ ਕਿਸੇ ਨੂੰ ਕਨਵਰਟ ਕੀਤਾ ਗਿਆ ਹਿੰਦੂਇਜ਼ਮ 'ਚ, ਤੇ ਮੈਨੂੰ ਦੱਸੋ, ਮੈਂ ਰਾਜਨੀਤੀ ਤੋਂ ਪਾਸੇ ਹੋ ਜਾਂਦਾ।
ਜੀ। ਠੀਕ ਹੈ ਜੀ।
ਇਹੋ ਜਿਹੇ ਹਜ਼ਾਰਾਂ ਕੇਸਿਸ ਹੈਗੇ ਆ ਜਿੱਥੇ ਉਹਨਾਂ ਨੇ ਲੋਕਾਂ ਨੂੰ ਕਿਹਾ ਕਿ ਤੁਸੀਂ ਜੇ ਸਿੱਖ ਹੈਗੇ ਹੋ ਤੇ ਆਪਣੇ ਦਸਤਾਰ ਵੀ ਰੱਖੋ, ਦਾੜ੍ਹੀ ਵੀ ਰੱਖੋ।
ਦਾੜ੍ਹੀ ਵੀ ਰੱਖੋ, ਠੀਕ ਹੈ ਜੀ।
ਇਹ ਹੁਣ ਵਹਿਮ ਭਰਮ ਕੌਣ ਪਾ ਰਿਹਾ, ਕਿਉਂ ਪਾ ਰਿਹਾ, ਇਹ ਤੱਥਾਂ ਤੇ ਆਧਾਰਿਤ ਨਹੀਂ ਹੈਗੀ।
ਨਹੀਂ, ਠੀਕ ਹੈ।
ਸੋ ਮੈਂ RSS ਦਾ ਸਪੋਕਸਪਰਸਨ ਨਹੀਂ ਹੈਗਾ, ਇਹ ਗੱਲ ਉਹਨਾਂ ਦਾ ਸਵਾਲ ਹੈ, ਲੇਕਿਨ ਜੋ ਗਰਾਊਂਡ ਰਿਐਲਿਟੀ ਉਹ ਇਹ ਹੈ ਬਹੁਤ ਸਾਰੇ ਹੁਣ ਜਿਹੜੇ ਸਾਡੇ ਸਿੱਖ ਜਿਹੜੇ ਆ, ਦੂਜੇ ਲੋਕ ਕਨਵਰਟ ਕਰਵਾ ਰਹੇ ਆ, ਉਹਨਾਂ ਦਾ ਰੌਲਾ ਪੈ ਰਿਹਾ।
ਜੀ।
ਇਹ ਜਿਹੜੀ ਹੈ ਕਨਵਰਸ਼ਨ ਜਿਹੜੀ ਹੈ ਬਾਈ ਡਿਸੀਟ, ਬਾਈ ਬਰਾਈਬ, ਇਹ ਬੰਦ ਹੋਣੀ ਚਾਹੀਦੀ ਹੈ।
ਠੀਕ, ਠੀਕ, ਧੰਨਵਾਦ।